ਪੰਜਾਬ ਦਾ ਬਿਲਕੁਲ ਬੇੜਾ ਗਰਕ ਕਰਤਾ ਇਹਨਾਂ ਨੇ। ਇਹ ਦਿੱਲੀ ਵਾਲਿਆਂ ਨੂੰ ਪੰਜਾਬ ਨਾਲ ਕੀ ਦਰਦ ਹੋ ਸਕਦਾ? ਦਿੱਲੀ ਵਾਲੇ ਬੈਠ ਕੇ ਪੰਜਾਬ ਚਲਾ ਰਹੇ ਨੇ ਤੇ ਜਿੰਨਾ ਵੱਧ ਤੋਂ ਵੱਧ ਕਰਜ਼ਾ ਲੈ ਸਕਦੇ ਓਨਾ ਲੈ ਰਹੇ। ਤੇ ਮੈਨੂੰ ਲੱਗਦਾ ਹੈ ਰਿਕਾਰਡ ਤੋੜਤਾ ਇਹਨਾਂ ਨੇ ਕਰਜ਼ੇ ਲੈਣ ਦਾ। ਪਿਛਲੇ ਤਕਰੀਬਨ ਮੈਨੂੰ ਲੱਗਦਾ ਸਾਰੀਆਂ ਸਰਕਾਰਾਂ ਨੇ ਮਿਲ ਕੇ ਓਨਾ ਕਰਜ਼ਾ ਨਹੀਂ ਲਿਆ ਹੋਣਾ ਜਿੰਨਾ ਇਹਨਾਂ ਨੇ ਇਕੱਲਿਆਂ ਨੇ ਲਿਆ। ਤੇ ਪੰਜਾਬ ਨੂੰ ਇਹ ਇੱਕ ਹਨੇਰੇ ਵੱਲ ਧੱਕ ਰਹੇ ਨੇ। ਆਉਣ ਵਾਲੀ ਜਿਹੜੀਆਂ ਪੀੜ੍ਹੀਆਂ ਉਹਨਾਂ ਨੂੰ ਬੜਾ ਵੱਡਾ ਇਸ ਚੀਜ਼ ਦਾ ਖਮਿਆਜਾ ਭੁਗਤਣਾ ਪਊਗਾ, ਕਿਉਂਕਿ ਜਿਹੜਾ ਕਰਜ਼ਾ ਹੈ ਜਿਹੜਾ ਨਾ ਇੱਕ ਵਾਰ ਚੜ੍ਹ ਜੇ ਫਿਰ ਲਹਿੰਦਾ ਲਹਿੰਦਾ ਹੀ ਲਹਿੰਦਾ ਹੈਗਾ, ਐਡੀ ਛੇਤੀ ਜਿਹੜਾ ਉਹ ਨਹੀਂ ਹੱਲ ਹੋ ਸਕਦਾ। ਇਹਨਾਂ ਨੇ ਤਕਰੀਬਨ ਡੇਢ ਲੱਖ ਕਰੋੜ ਰੁਪਏ ਦਾ ਕਰਜ਼ਾ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਜਿਹੜਾ ਲੈ ਚੁੱਕੇ ਨੇ। ਮਤਲਬ ਚਾਰ ਸਾਲ ਜਿਹੜੇ ਪੂਰੇ ਹੋਏ ਤਾਂ ਡੇਢ ਲੱਖ ਰੁਪਏ ਕਰੋੜ ਦਾ ਕਰਜ਼ਾ ਲੈ ਲਿਆ ਇਹਨਾਂ ਨੇ। ਹੁਣ ਦੱਸੋ ਇੰਨੀ ਵੱਡੀ ਰਕਮ ਉਹ ਕਿੱਥੋਂ ਜਾ ਕੇ ਪੂਰੀ ਹੋਊ?
ਪਰ ਵਿੱਤ ਮੰਤਰੀ ਇਹ ਕਹਿ ਰਹੇ ਵੀ ਜਿਹੜੀ ਜੀਡੀਪੀ ਤਿੰਨ ਜਾਂ ਚਾਰ ਪਰਸੈਂਟ ਰਹਿੰਦੀ ਸੀ ਉਹਨਾਂ ਸਰਕਾਰਾਂ 'ਚ, ਅਸੀਂ ਉਹਨੂੰ ਸੱਤ ਸੱਤ ਤੋਂ ਅੱਠ ਪਰਸੈਂਟ ਲੈ ਗਏ।
ਚਾਰ ਤਿੰਨ ਉਹ ਦੇਖੋ ਗੱਲਾਂ ਨਾਲ ਹੈ, ਰਿਕਾਰਡ ਕੱਢਣ ਕਿਹੜੇ ਵੇਲੇ ਕਿੰਨੀ ਜੀਡੀਪੀ ਸੀ। ਇੱਕ ਸਾਲ ਜੇ ਜੀਡੀਪੀ ਸੱਤ ਹੋ ਵੀ ਗਈ ਉਹ ਕੋਈ ਵੱਡੀ ਨਹੀਂ। ਪਿਛਲੀਆਂ ਸਰਕਾਰਾਂ 'ਚ ਸਾਡੇ ਵੇਲੇ ਕਈ ਵਾਰ ਸਾਢੇ ਨੌ ਨੌ ਪਰਸੈਂਟ ਵੀ ਜੀਡੀਪੀ ਗਈ ਹੈ। ਤਾਂ ਜੀਡੀਪੀ ਕਨਸਟੈਂਟ ਨਹੀਂ ਹੁੰਦੀ। ਜੀਡੀਪੀ ਤਾਂ ਤੁਸੀਂ ਪੰਜ ਸਾਲ ਦਾ ਸਮਾਂ ਦੇਖੋ ਜੀਡੀਪੀ ਦਾ ਕਿੰਨਾ ਸੀ, ਤੇ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਸਭ ਤੋਂ ਮਾੜੀ ਜੀਡੀਪੀ ਗਰੋਥ ਇਹਨਾਂ ਦੀ ਇਹਨਾਂ ਪੰਜ ਸਾਲਾਂ 'ਚ ਹੋਈ ਹੋਣੀ ਹੈ ਜਿਹੜੀ ਹੁਣ ਇਹਨਾਂ ਦੀ ਸਰਕਾਰ ਦੇ ਲਈ।
ਇਹ ਆਪਣੇ ਜਿਹੜੇ ਕੈਬਨਿਟ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਤਕਰੀਬਨ ਸਾਰੇ ਇਹੀ ਕਹਿੰਦੇ ਨੇ ਵੀ ਬਾਦਲ ਸਰਕਾਰ ਜਿਹੜਾ ਇਹ ਕਰਜ਼ਾ ਚੜ੍ਹਾ ਕੇ ਗਈ ਹੈ ਸਾਰਾ।
ਜੋ ਸੁਣੋ, ਤੁਸੀਂ ਰਿਕਾਰਡ ਕਢਾ ਲਓ ਨਾ, ਗੱਲ ਤਾਂ ਇੱਕ ਗੱਲ ਸਮਝੋ, ਦੋਸ਼ ਦੇਣ ਨਾਲੋਂ ਤੁਸੀਂ ਦੇਖੋ ਵੀ ਅਕਾਲੀ ਦਲ ਦੀ ਸਰਕਾਰ 'ਚ ਦਸ ਸਾਲਾਂ 'ਚ ਕਿੰਨਾ ਕਰਜ਼ਾ ਲਿਆ ਤੇ ਇਹਨਾਂ ਨੇ ਕਿੰਨਾ ਕਰਜ਼ਾ ਲੈ ਲਿਆ ਪੰਜ ਸਾਲ ਤਿੰਨ ਸਾਲਾਂ 'ਚ, ਉਹੀ ਤੁਹਾਨੂੰ ਪਤਾ ਚੱਲ ਜੂਗਾ।
ਤੁਹਾਨੂੰ ਲੱਗਦਾ ਵੀ ਜਿਹੜਾ ਕਰਜ਼ਾ ਇੰਨਾ ਚੁੱਕਿਆ ਜਾ ਰਿਹਾ ਕਿਤੇ ਪੰਜਾਬ ਦੀ ਭਲਾਈ ਵਾਸਤੇ ਜਾਂ ਵਿਕਾਸ ਤੇ ਲੱਗ ਰਿਹਾ?
ਮੈਂ ਕਿਤੇ ਨਹੀਂ ਦਿਖ ਰਿਹਾ। ਦੇਖੋ ਜੀ, ਗੱਲ ਹੈ ਵੀ ਜੇ ਕੋਈ ਦਿਖਦਾ ਹੁੰਦਾ, ਜੇ ਕੋਈ ਲੱਗ ਰਿਹਾ ਹੁੰਦਾ, ਦਿਖਦਾ ਲੋਕਾਂ ਨੂੰ ਕੋਈ ਡਿਵੈਲਪਮੈਂਟ ਹੁੰਦੀ ਦਿਖਦੀ, ਕੋਈ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਦਿਖਦੀਆਂ। ਕਿਹੜੀ ਸਹੂਲਤ ਕੋਈ ਲੋਕਾਂ ਨੂੰ ਸਹੂਲਤ ਨਹੀਂ ਮਿਲੀ? ਵਿਚਾਰੀਆਂ ਬੀਬੀਆਂ ਉਹ ਤਰਸੀ ਜਾਂਦੀਆਂ ਨੇ ਵੀ ਸਾਡਾ ਹਜ਼ਾਰ ਹਜ਼ਾਰ ਰੁਪਇਆ ਕਦ ਆਊਗਾ, ਲਾਰੇ ਲਾਈ ਜਾਂਦੇ ਨੇ। ਇੱਕੋ ਹੀ ਵੱਡੀ ਇਹਨਾਂ ਦੀ ਇਲੈਕਸ਼ਨ ਦੀ ਜਿਹੜੀ ਏਜੰਡਾ ਸੀਗਾ, ਹਜ਼ਾਰ ਰੁਪਇਆ ਦੇਵਾਂਗੇ। ਸਾਢੇ ਤਿੰਨ ਸਾਲ ਹੋ ਗਏ, ਕਿਸੇ ਵਿਚਾਰੀ ਬੀਬੀ ਨੂੰ ਇੱਕ ਰੁਪਈਆ ਨਹੀਂ ਦਿੱਤਾ ਇਹਨਾਂ ਨੇ, ਨਾ ਹੀ ਕੋਈ ਕਿਸੇ ਦੇ ਵਿੱਚ ਨਾ ਜੇ ਓਲਡ ਏਜ ਪੈਨਸ਼ਨ ਹੈ, ਮਹਿੰਗਾਈ ਇੰਨੀ ਹੋ ਗਈ, ਕੋਈ ਵਾਧਾ ਕੀਤਾ ਹੈਗਾ, ਕੋਈ ਸ਼ਗਨ ਸਕੀਮ ਹੈ ਗਰੀਬਾਂ ਵਾਸਤੇ, ਉਹ 'ਚ ਕੋਈ ਨਹੀਂ। ਜਿਹੜੇ ਵਜ਼ੀਫੇ ਨੇ ਬੱਚਿਆਂ ਦੇ, ਉਹ ਬੜੇ ਕਿੰਨੇ ਕਿੰਨੇ ਲੰਬੇ ਸਮੇਂ ਦੇ ਰੁਕੇ ਪਏ ਨੇ। ਕੀ ਕੀਤਾ ਇਹਨਾਂ ਨੇ? ਕਿਸੇ ਵਾਸਤੇ ਵੀ ਕੁਛ ਨਹੀਂ। ਉਲਟਾ ਵਪਾਰੀਆਂ ਕੋਲ ਚਲੇ ਜਾਓ ਤਾਂ ਵਪਾਰੀਆਂ ਦਾ ਇਹਨਾਂ ਨੇ ਜਿਹੜਾ ਕਚੁੰਬਰ ਕੱਢਤਾ, ਨਾਲੇ ਕਰਜ਼ਾ ਲੈ ਰਹੇ ਨੇ, ਨਾਲੇ ਵਪਾਰੀਆਂ ਨੂੰ ਰੋਜ਼ ਤੰਗ ਕਰ ਰਹੇ ਨੇ। ਹੁਣ ਤਾਂ ਇੱਥੋਂ ਤੱਕ ਵੀ ਆ ਗਈ ਵੀ ਲੋਕਾਂ ਨੂੰ ਕਹਿੰਦੇ ਐਡਵਾਂਸ ਜਮ੍ਹਾਂ ਕਰਾ ਦਿਓ ਟੈਕਸ।
ਹਾਲ ਇਹ ਹੈ ਸਰਕਾਰ ਦਾ, ਇੰਨੀ ਕੰਗਾਲੀ ਦੇ ਵਿੱਚੋਂ ਲੰਘ ਰਹੀ ਹੈ, ਕਹਿੰਦੇ ਇੱਕ ਮਹੀਨੇ ਦਾ ਐਡਵਾਂਸ ਪਹਿਲਾਂ ਜਮ੍ਹਾਂ ਕਰਾ ਦਿਓ ਸਾਨੂੰ ਟੈਕਸ। ਇੱਥੋਂ ਤੱਕ ਵੀ ਜਿਹੜੇ ਅਫਸਰ ਨੇ ਉਹ ਵਪਾਰੀਆਂ ਨੂੰ ਮਿੰਨਤਾਂ ਕਰ ਰਹੇ ਜਾਂ ਡਰਾ ਰਹੇ ਨੇ। ਸੋ ਇਹ ਹਾਲਾਤ ਹੋ ਗਏ ਨੇ ਸਰਕਾਰ ਦੇ ਕਦੇ।
ਸੁਖਵੀ
ਇੰਨਾ ਕਰਜ਼ਾ ਲੈ ਲਿਆ ਡੇਢ ਲੱਖ ਕਰੋੜ ਦੇ ਕਰੀਬ, ਸਾਢੇ ਤਿੰਨ ਸਾਲਾਂ ਦੇ ਵਿੱਚ।
ਲੈਂਡ
ਇਹ ਪੈਸਾ ਜਾ ਕਿੱਥੇ ਰਿਹਾ ਤੁਹਾਡੇ ਹਿਸਾਬ ਨਾਲ?
ਇਹ ਤਾਂ ਹੁਣ ਸਰਕਾਰ ਦੱਸੂ ਕਿੱਥੇ ਜਾ ਰਿਹਾ।
ਫਿਰ ਵੀ
ਨਹੀਂ, ਤੁਸੀਂ ਖੁਦ ਵਿੱਤ ਮੰਤਰੀ ਰਹੇ ਹੋ ਨਾ, ਤੁਹਾਨੂੰ ਪਤਾ ਹੁੰਦਾ ਵੀ ਕਿੱਥੇ ਜਾ ਰਿਹਾ।
ਇਹ ਦਿੱਲੀ ਇਹ ਇਹ ਦਿੱਲੀ ਜਾ ਰਹੇ ਹੈ, ਦਿੱਲੀ ਜਾ ਰਹੇ ਹੈ। ਇਸ਼ਤਿਹਾਰਾਂ ਦੇ ਵਿੱਚ ਉਡਾ ਰਹੇ ਨੇ ਪੂਰੀ ਦੁਨੀਆ ਦੇਸ਼ ਦੇ ਵਿੱਚ। ਇਲੈਕਸ਼ਨ ਜਿਹੜੀ ਹੈ ਤਾਮਿਲਨਾਡੂ 'ਚ ਹੁੰਦੀ ਹੈ ਤੇ ਇਸ਼ਤਿਹਾਰ ਪੰਜਾਬ ਦੇ ਹੁੰਦੇ ਨੇ। ਤੇ ਇਸੇ ਤਰ੍ਹਾਂ ਹੈਲੀਕਾਪਟਰ ਦੇ ਨਜ਼ਾਰੇ ਕੇਜਰੀਵਾਲ ਲੈ ਰਿਹਾ ਹੈ, ਕਿੰਨੀਆਂ ਕਿੰਨੀਆਂ ਮਤਲਬ ਗੱਡੀਆਂ ਭਜਾਈ ਫਿਰਦੇ ਨੇ।
ਜਿਹੜੀ ਲੈਂਡ ਪੂਲਿੰਗ ਵਾਲਾ ਜੀ।
ਸੋ ਇਹ ਟੋਟਲ ਇਹ ਤਾਂ ਯਾਰ ਜਿਹੜੇ ਕੋਈ ਨਸ਼ਾ ਜਿਹਦੇ ਗੱਡੀਆਂ 'ਚ ਹੁੰਦੇ ਸੀ ਉਹਨੂੰ ਫੜੋ, ਇਹਦਾ ਕੋਈ
ਅੱਜ ਸੱਤਵੀਂ ਵਾਰ।
ਮਜੀਠੀਆ ਤੇ ਕਾਰਵਾਈ ਹੋਈ ਆ,
ਰੋਕਦਾ। ਮੇਰੀ ਗੱਲ ਸੁਣੋ, ਜਿਹਦੇ ਖਿਲਾਫ ਮਰਜ਼ੀ ਹੈ, ਜੇ ਤੁਹਾਨੂੰ ਕਹਿੰਦੇ ਹੋ ਵੀ ਜਿਹਨੇ ਗੱਡੀਆਂ 'ਚ ਨਸ਼ਾ ਵਿਕਦਾ ਸੀ ਉਹਨਾਂ ਦੇ ਖਿਲਾਫ ਕਾਰਵਾਈ ਕਰੋ, ਅਸੀਂ ਤਾਂ ਕਹਿੰਦੇ ਕੋਈ ਹੋਵੇ।
ਚਾਹੇ ਕੋਈ ਵੀ ਹੋਵੇ।
ਦੂਜੀ ਗੱਲ, ਪਹਿਲਾਂ ਤੁਸੀਂ ਦੱਸੋ ਨਸ਼ਾ ਵੱਧ ਗਿਆ ਘਟ ਗਿਆ?
ਇਹ ਤਾਂ ਲੋਕ ਦੱਸ ਰਹੇ ਆ।
ਇਹ ਵੱਧ ਗਿਆ ਨਾ, ਫਿਰ ਲੋਕ ਦੱਸ ਰਹੇ, ਲੋਕ ਦੱਸ ਰਹੇ ਆ ਨਾ ਵੀ ਨਸ਼ਾ ਵੱਧ ਗਿਆ, ਤੇ ਫਿਰ ਕੀ ਇਹ ਗੱਲਾਂ ਹੀ ਰਹਿ ਗਈਆਂ? ਜੇ ਤੁਸੀਂ ਕੋਈ ਵਾਕਈ ਸੀਰੀਅਸ ਹੋ ਤਾਂ ਨਸ਼ਾ ਘਟਣਾ ਚਾਹੀਦਾ, ਫੜੋ ਤਸਕਰਾਂ ਨੂੰ, ਕਰੋ ਕਾਰਵਾਈ।